ਜੇ ਤੁਸੀਂ ਕੋਠੀ ਲੱਭ ਰਹੇ ਹੋ ਜੀ ਤੇ ਤੁਹਾਨੂੰ ਕੋਠੀ ਚਾਹੀਦੀ ਹੈ ਬਣੀ ਬਣਾਈ ਤੇ ਤੁਸੀਂ ਚਾਹੁੰਦੇ ਹੋ ਵੀ ਕੋਠੀ ਪੂਰੀ ਸੋਹਣੀ ਹੋਵੇ, ਤਾਂ ਪੂਰੀ ਸੋਹਣੀ ਕੋਠੀ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਸਾਰੀ ਗੱਲਬਾਤ ਕਰਦੇ ਹਾਂ, ਬਾਕੀ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ। ਥੋੜੇ ਕੁ ਆਪਾਂ ਕਲਿੱਪ ਤੁਹਾਨੂੰ ਦਿਖਾਤੇ ਕੋਠੀ ਕਿਵੇਂ ਦੀ ਹੈ। ਪੂਰੀ ਵੀਡੀਓ ਲਾਜ਼ਮੀ ਦੇਖਿਓ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਪਹਿਲਾਂ ਇੱਕ ਵਾਰੀ ਕੋਠੀ ਨੂੰ ਦੇਖੋ ਜੀ ਤੇ ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਪਸੰਦ ਨਾ ਆਵੇ ਇਹੋ ਜਿਹੀ ਗੱਲ ਤਾਂ ਹੋ ਹੀ ਨਹੀਂ ਸਕਦੀ ਸੀ। ਸਾਰੀ ਕੋਠੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ। ਇਹ ਜਿਹੜੀ ਕੋਠੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿਸੇ ਡੀਲਰ ਦੀ ਜਾਂ ਕਿਸੇ ਬਿਲਡਰ ਦੀ ਕੋਠੀ ਨਹੀਂ ਹੈਗੀ ਸੀ, ਮਾਲਕ ਦੀ ਆਪਦੀ ਕੋਠੀ ਹੈ। ਪਰਿਵਾਰ ਸਾਰਾ ਕੋਠੀ ਦੇ ਵਿੱਚ ਰਹਿੰਦਾ ਤੇ ਮਾਲਕ ਨੇ ਵੇਚਣੀ ਹੈ ਕੋਠੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਕੋਠੀ ਦਾ ਏਰੀਆ ਤੇ ਮਾਲਕ ਦਾ ਮੋਬਾਈਲ ਨੰਬਰ ਸਾਰੀ ਆਪਾਂ ਗੱਲਬਾਤ ਕਰਾਂਗੇ ਜੀ। ਪਹਿਲਾਂ ਇੱਕ ਵਾਰੀ ਚੈੱਕ ਕਰੋ ਜੀ, ਕੋਠੀ ਦਾ ਕੰਮ ਮਾਲਕ ਨੇ ਬਹੁਤ ਸੋਹਣਾ ਕਰਵਾਇਆ ਹੋਇਆ, ਜਿੰਨਾ ਵੀ ਮਾਲਕ ਨੇ ਕਰਵਾ ਰੱਖਿਆ ਗਾ। ਤੁਸੀਂ ਇੱਕ ਵਾਰੀ ਡਰਾਇੰਗ ਏਰੀਆ ਚੈੱਕ ਕਰੋ ਜੀ। ਡਰਾਇੰਗ ਰੂਮ ਤੁਸੀਂ ਦੇਖ ਰਹੇ ਹੋ, ਪੂਰਾ ਖੁੱਲਾ ਡੁੱਲਾ ਤੇ ਪੂਰਾ ਵਧੀਆ ਤੇ ਪੂਰਾ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ। ਜੇ ਆਪਾਂ ਉੱਪਰ ਛੱਤ ਦੀ ਗੱਲ ਕਰੀਏ, ਡਾਊਨ ਸੀਲਿੰਗ ਆਪਾਂ ਨੂੰ ਮਿਲ ਜੂਗੀ ਤੇ ਲਾਈਟ ਦਾ ਸਾਰਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ ਗਾ। ਸਾਰੀ ਕੋਠੀ ਜਿਹੜੀ ਇਹ ਤਿਆਰ ਹੋਈ ਹੈ, ਨਕਸ਼ੇ ਤੇ ਤਿਆਰ ਹੋਈ ਹੈ ਜੀ। ਕੱਲਾ ਕੱਲਾ ਕੰਮ ਮਾਲਕ ਨੇ ਕਰਵਾਇਆ ਹੋਇਆ। ਜਿੰਨਾ ਵੀ ਕੰਮ ਹੁੰਦਾ ਸੀ, ਚਾਹੇ ਲੱਕੜ ਦਾ ਕੰਮ ਹੋ ਗਿਆ, ਫਰਨੀਚਰ ਦਾ, ਚਾਹੇ ਆਪਾਂ ਰਸੋਈ ਦੀ ਗੱਲ ਕਰੀਏ ਤਾਂ ਰਸੋਈ ਦੇ ਸਾਰੇ ਬਾਕਸ ਤੇ ਕੱਪ ਬੋਰਡ ਬਣੇ ਹੋਏ ਨੇ। ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ, ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ, ਵਧੀਆ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਬਾਕੀ ਤੁਹਾਨੂੰ ਬਾਥਰੂਮ ਦੇ ਅੰਦਰ ਵੀ ਲੈ ਕੇ ਚੱਲਦੇ ਹਾਂ, ਤੁਸੀਂ ਚੈੱਕ ਕਰੋ ਜੀ। ਇਹ ਜਿਹੜਾ ਬਾਥਰੂਮ ਤੁਸੀਂ ਦੇਖ ਰਹੇ ਹੋ ਜੀ, ਇਹ ਇੱਕ ਤਾਂ ਲੋਬੀ ਨਾਲ ਅਟੈਚ ਲੱਗਦਾ ਤੇ ਇੱਕ ਬੈੱਡਰੂਮ ਨਾਲ ਅਟੈਚ ਲੱਗਦਾ। ਬਾਥਰੂਮ ਇੱਕੋ ਹੀ ਹੈ ਜੀ, ਪਰ ਕੰਮ ਦੋ ਪਾਸੇ ਕਰਦਾ ਹੈਗਾ। ਬਾਕੀ ਤੁਸੀਂ ਬੈੱਡਰੂਮ ਚੈੱਕ ਕਰੋ, ਪੂਰਾ ਖੁੱਲਾ ਡੁੱਲਾ ਤੇ ਪੂਰਾ ਵਧੀਆ ਸੋਹਣਾ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਤੇ ਜਿਹੜੀ ਕੋਠੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇਹ ਡਬਲ ਸਟੋਰੀ ਕੋਠੀ ਹੈ ਜੀ। ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ, ਪਹਿਲਾਂ ਸਾਰਾ ਥੱਲੜਾ ਪੋਰਸ਼ਨ ਦੇਖੋ ਜੀ। ਬਾਕੀ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਤੁਹਾਨੂੰ ਕੋਠੀ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜ਼ਰੂਰ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਆਪਣੀ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਦੱਬਣਾ ਨਾ ਭੁੱਲਿਓ ਜੀ। ਤੇ ਸੈਕਿੰਡ ਵਾਲਾ ਬੈੱਡਰੂਮ ਤੁਸੀਂ ਦੇਖ ਰਹੇ ਹੋ ਜੀ, ਆਹ ਜਿਹੜਾ ਬੈੱਡਰੂਮ ਹੈ ਇਹਦੇ ਨਾਲ ਆਪਾਂ ਨੂੰ ਇੱਕ ਸਟੋਰ ਏਰੀਆ ਦੇਖਣ ਨੂੰ ਮਿਲੂਗਾ ਜੀ, ਨਾਲ ਹੀ ਅਟੈਚ ਹੈ।
ਤੇ ਜਗ੍ਹਾ ਤੁਹਾਨੂੰ ਕਾਫੀ ਖੁੱਲੀ ਡੁੱਲੀ ਮਿਲ ਜੂਗੀ ਕਮਰਿਆਂ ਦੀ, ਜਿਵੇਂ ਕਿ ਕੂਲਰ ਕਾਲਰ ਲਾਉਣ ਨੂੰ ਇੱਕ ਪਾਸੇ ਸਪੇਸ ਇਹਨਾਂ ਨੇ ਛੱਡੀ ਹੋਈ ਆ। ਬਾਕੀ ਕੂਲਰ ਲੱਗਿਆ ਵੀ ਹੋਇਆ ਸੀਗਾ, ਤੁਸੀਂ ਦੇਖ ਹੀ ਲਿਆ ਸੀ। ਤੇ ਆ ਜਿਹੜਾ ਕਮਰਾ ਗਾ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਇੱਕ ਦੇਖਣ ਨੂੰ ਮਿਲ ਜੂਗਾ। ਬਾਕੀ ਜੋੜੀਆਂ ਦਾ ਸਾਰਾ ਕੰਮ ਹੋਇਆ ਰੰਗ ਦਾ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ ਤਾਂ ਵਧੀਆ ਪੱਥਰ ਲੱਗਿਆ ਹੋਇਆ ਆਪਾਂ ਨੂੰ ਮਿਲ ਜਾਊਗਾ ਸੀ। ਤੇ ਉੱਤੇ ਜਾਣ ਵਾਸਤੇ ਜਿਹੜੀਆਂ ਆਪਾਂ ਨੂੰ ਪੌੜੀਆਂ ਮਿਲਣਗੀਆਂ, ਉਹ ਆਪਾਂ ਨੂੰ ਪੋਰਚ ਦੇ ਵਿੱਚੋਂ ਹੀ ਦੇਖਣ ਨੂੰ ਮਿਲ ਜਾਣਗੀਆਂ ਸੀ। ਪੋਰਚ ਆਪਾਂ ਨੂੰ ਵਧੀਆ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲੂਗਾ। ਪੌੜੀਆਂ ਵਧੀਆ ਸੀ, ਪੌੜੀਆਂ ਤੇ ਗਰਿੱਲ ਜਿਹੜੀ ਲੱਗੀ ਹੋਈ ਆ ਉਹ ਵੀ ਪੂਰੀ ਵਧੀਆ ਲੱਗੀ ਹੋਈ ਆ। ਸਟੀਲ ਦੀ ਗਰਿੱਲ ਲੱਗੀ ਹੋਈ ਆ ਸੀ ਤੇ ਗਰਿੱਲ ਜਿਹੜੀ ਸਟੀਲ ਦੀ ਲੱਗੀ ਹੈ ਵਧੀਆ ਕੁਆਲਿਟੀ ਦੀ ਇਹਨਾਂ ਨੇ ਲਵਾਈ ਹੋਈ ਹੈ ਜੀ। ਕੰਮ ਮਾਲਕ ਨੇ ਮੌਕੇ ਦਾ ਸਾਰਾ ਕਰਵਾ ਰੱਖਿਆ, ਕੱਲਾ ਕੱਲਾ ਕੰਮ ਬੜੇ ਸ਼ੌਂਕ ਨਾਲ ਮਾਲਕ ਨੇ ਕਰਵਾਇਆ ਹੋਇਆ। ਚਾਹੇ ਆਪਾਂ ਉੱਪਰ ਦੀ ਗੱਲ ਕਰੀਏ, ਉੱਪਰੋਂ ਵੀ ਸੋਹਣੀ ਕੋਠੀ ਤਿਆਰ ਕਰਵਾਈ ਹੋਈ ਹੈ, ਥੱਲੋਂ ਵੀ ਵਧੀਆ ਸੋਹਣੀ ਤਿਆਰ ਹੋਈ ਹੈ ਜੀ। ਬਾਕੀ ਉੱਪਰ ਦੀ ਗੱਲ ਕਰੀਏ ਤਾਂ ਕਮਰੇ ਨਾਲ ਅਟੈਚ ਬਾਥਰੂਮ ਦੇਖਣ ਨੂੰ ਮਿਲ ਜੂਗਾ ਜੀ। ਤੇ ਜਿੰਨੇ ਬਾਥਰੂਮ ਬਣੇ ਹੋਏ ਨੇ ਸਾਰੇ ਆਪਾਂ ਨੂੰ ਕੰਪਲੀਟ ਮਿਲਣਗੇ ਜੀ। ਕੋਈ ਇੱਦਾਂ ਦਾ ਕੰਮ ਨਹੀਂ ਮਿਲਣਾ ਵੀ ਆਪਾਂ ਨੂੰ ਕੋਠੀ ਨੂੰ ਖਰੀਦਣ ਤੋਂ ਬਾਅਦ ਕਰਵਾਉਣਾ ਪਵੇ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਸੀ ਸਾਰੀ ਕੋਠੀ ਦੀ ਤਾਂ ਸਾਢੇ ਸੱਤ ਮਰਲੇ ਥਾਂ ਮਾਲਕ ਨੇ ਕਨਫਰਮ ਕਰਵਾਈ ਹੈ ਜੀ। ਸਾਢੇ ਸੱਤ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ। ਕੋਈ ਭੀੜ ਭੜੱਕਾ ਜਿਹਾ ਆਪਾਂ ਨੂੰ ਨਹੀਂ ਮਿਲਣਾ ਜੀ, ਖੁੱਲੀ ਡੁੱਲੀ ਕੋਠੀ ਆ। ਕੋਠੀ ਦਾ ਏਰੀਆ ਪੂਰਾ ਵਧੀਆ ਗਾ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਸਾਰੀ ਕੋਠੀ ਦੇ ਵਿੱਚ ਤਿੰਨ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ ਜੀ, ਦੋ ਲੋਬੀਆਂ ਤੇ ਅਟੈਚ ਬਾਥਰੂਮ, ਤਿੰਨ ਬਾਥਰੂਮ ਇਹਨਾਂ ਨੇ ਦੱਸੇ ਆ ਜੀ ਤੇ ਦੋ ਸਟੋਰ ਏਰੀਏ ਦੱਸੇ ਨੇ ਜੀ। ਤੇ ਸਾਰਾ ਕੁਝ ਵਧੀਆ ਗਾ, ਨਵੀਂ ਕੋਠੀ ਆ, ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਕੋਠੀ ਬਣੇ ਨੂੰ। ਥੋੜ੍ਹੇ ਟਾਈਮ ਪਹਿਲਾਂ ਮਾਲਕ ਨੇ ਕੋਠੀ ਸਾਰੀ ਤਿਆਰ ਕਰਵਾਈ ਹੈ ਤੇ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਹੈ ਜੀ। ਤੇ ਕੋਠੀ ਵਧੀਆ ਸੀ, ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਮਾਲਕ ਜਿਹੜੇ ਆਪ ਨੇ ਕੋਠੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਚੁਰਾਨਵੇਂ ਛੇ ਸੌ ਇਕਵੰਜਾ ਤੇ ਚੁਰੰਜਾ ਛੇ ਸੌ ਉਨਤਾਲੀ, ਚੁਰਾਨਵੇਂ ਛੇ ਸੌ ਇਕਵੰਜਾ ਚੁਰੰਜਾ ਛੇ ਸੌ ਉਨਤਾਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰੋ ਜੀ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ, ਰੇਟ ਤੁਸੀਂ ਮਾਲਕ ਨਾਲ ਬਹਿ ਕੇ ਮੁਕਾ ਸਕਦੇ ਹੋ ਜਾ ਕੇ ਜੀ। ਰੇਟ ਫੋਨ ਤੇ ਨਾ ਕਰਿਓ, ਰੇਟ ਜਾ ਕੇ ਕਰਿਓ ਜੀ। ਬਾਕੀ ਜਦੋਂ ਤੁਸੀਂ ਜਾਓਗੇ ਇੱਕ ਵਾਰੀ ਮਾਲਕ ਨੂੰ ਫੋਨ ਕਰਕੇ ਕਹਿ ਦਿਓ, ਟਾਈਮ ਦੇ ਦਿਓ ਮਾਲਕ ਨੂੰ। ਜਦੋਂ ਟਾਈਮ ਦੇ ਤਾਂ ਗੱਲਬਾਤ ਤੁਸੀਂ ਸਾਰੀ ਕਹਿਤੀ ਮਾਲਕ ਨੂੰ, ਉਹ ਤੋਂ ਬਾਅਦ ਜਾਇਓ ਤੇ ਗੱਲਬਾਤ ਕਰਕੇ ਰੇਟ ਮੁਕਾ ਕੇ ਡੀਲ ਕਰ ਸਕਦੇ ਹੋ। ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਨੇ ਜਿਹੜੀ ਡਿਮਾਂਡ ਕਹੀ ਹੈ ਕੋਠੀ ਦੀ ਬਵੰਜਾ ਲੱਖ ਰੁਪਈਆ ਆਖੀ ਸੀ। ਬਵੰਜਾ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਬਾਕੀ ਮਾਲਕ ਕਹਿੰਦੇ ਨੇ ਜਿਹਨੂੰ ਵੀ ਕੋਠੀ ਪਸੰਦ ਆਉਂਦੀ ਆ ਇੱਕ ਵਾਰੀ ਆਓ ਘਰੇ, ਆ ਕੇ ਦੇਖੋ, ਗੱਲਬਾਤ ਬਹਿ ਕੇ ਕਰਾਂਗੇ ਤੇ ਜਾ ਕੇ ਦੇਖ ਲਿਓ ਤੁਸੀਂ। ਜਦੋਂ ਗੱਲ ਬਣਦੀ ਹੋਈ ਤਾਂ ਡੀਲ ਕਰ ਲਿਓ, ਰੇਟ ਮੁਕਾ ਲਿਓ ਜੀ। ਬਾਕੀ ਕਮੈਂਟ ਕਰਕੇ ਮੈਨੂੰ ਕੋਠੀ ਬਾਰੇ ਜ਼ਰੂਰ ਦੱਸਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਸੀ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market ਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਰੋਜ਼ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਤੁਸੀਂ ਅੱਜ ਵਾਲੀ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਹਾਲੇ ਤੱਕ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਆਪਾਂ ਅਲੱਗ-ਅਲੱਗ ਏਰੀਆ ਚੋਂ ਘਰ ਦੀ ਵੀਡੀਓ, ਕੋਠੀ ਦੀ ਵੀਡੀਓ, ਮਕਾਨ, ਹਵੇਲੀ, ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜਿੱਥੋਂ ਵੀ ਆਪਣੇ ਕੋਲੇ ਪਹੁੰਚਦੀਆਂ ਸੀ, ਆਪਾਂ ਐਡ ਨਾਲ ਦੀ ਨਾਲ ਕਰਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਆਈਆਂ ਵੀ ਪਈਆਂ ਤੇ ਛੇਤੀ ਤੋਂ ਛੇਤੀ ਆਪਾਂ ਐਡ ਕਰੀ ਜਾਂਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਜੇ ਕੋਠੀ ਹੈ, ਘਰ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਆਪਣਾ ਵੱਟਸਅੱਪ ਨੰਬਰ ਉੱਤੇ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਬਾਕੀ ਵੀਡੀਓ ਪਸੰਦ ਆਈ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਇੱਕ ਵਾਰੀ ਚੈੱਕ ਕਰ ਲਓ, ਜੇ ਸਬਸਕ੍ਰਾਈਬ ਤੁਸੀਂ ਹਾਲੇ ਤੱਕ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਅਗਲੀ ਵੀਡੀਓ 'ਚ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਕੁ ਰੇਟ ਤੱਕ ਆਪਾਂ ਲੈ ਕੇ ਪਹੁੰਚੀਏ, ਕਰੋ ਕਮੈਂਟ ਲੈ ਕੇ, ਉਸ ਹਿਸਾਬ ਨਾਲ ਆਪਾਂ ਤੁਹਾਡੇ ਖਾਤਰ ਆ ਜਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।